ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਜੀ ਨੇ ਤੁਹਾਡੀ ਅਰਦਾਸ ਸੁਣ ਲਈ ਹੈ। ਉਹ ਤੁਹਾਨੂੰ ਕੁਝ ਅਣਮੁੱਲੀਆਂ ਦਾਤਾਂ ਦੇਣ ਵਾਲੇ ਹਨ। ਜੇਕਰ ਤੁਹਾਨੂੰ ਵੀ ਮਿਲਦੀਆਂ ਹਨ ਇਹ ਪੰਜ ਨਿਸ਼ਾਨੀਆਂ, ਤਾਂ ਸਮਝ ਲੈਣਾ ਕਿ ਪਰਮਾਤਮਾ ਤੁਹਾਡੇ ਤੇ ਖੁਸ਼ ਹੋ ਚੁੱਕੇ ਹਨ ਤੇ ਹੁਣ ਤੁਹਾਡੇ ਸਾਰੇ ਹੀ ਦੁੱਖ ਕਸ਼ਟ ਕੱਟੇ ਜਾਣ ਵਾਲੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਦ ਵੀ ਪਰਮਾਤਮਾ ਤੁਹਾਨੂੰ ਕੁਝ ਬਹੁਤ ਹੀ ਬੇਅੰਤ ਦਾਤਾਂ ਦੇਣਾ ਚਾਹੁੰਦੇ ਹਨ, ਤਾਂ ਉਸ ਤੋਂ ਪਹਿਲਾਂ ਉਹ ਤੁਹਾਨੂੰ ਕੁਝ ਚੀਜ਼ਾਂ, ਵਿਚਾਰਾਂ ਅਤੇ ਆਦਤਾਂ ਦੇ ਰੂਪ ਵਿੱਚ ਭੇਜਣਾ ਸ਼ੁਰੂ ਕਰ ਦਿੰਦੇ ਹਨ, ਜਿਸ ਦੇ ਜ਼ੋਰ ਦੇ ਨਾਲ ਹੀ ਤੁਸੀਂ ਕੋਈ ਵੱਡਾ ਕਾਰਜ ਸ਼ੁਰੂ ਕਰ ਸਕਦੇ ਹੋ। ਪਰ ਜੇਕਰ ਤੁਸੀਂ ਥੋੜਾ ਜਿਹਾ ਵੀ ਧਿਆਨ ਦਿਓ, ਤੁਹਾਨੂੰ ਆਪਣੇ ਆਪ ਹੀ ਸਮਝ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡੀ ਲਾਈਫ ਹੁਣ ਬਹੁਤ ਹੀ ਵਧੀਆ ਹੋਣ ਵਾਲੀ ਹੈ ਅਤੇ ਹੁਣ ਇਹੋ ਜਿਹੇ ਕੀਮਤੀ ਸਾਈਨ ਤੁਹਾਨੂੰ ਕਿਹੜੇ ਹਨ ਜਿਹੜੇ ਪ੍ਰਾਪਤ ਹੋ ਜਾਂਦੇ ਹਨ। ਅੱਜ ਅਸੀਂ ਤੁਹਾਡੇ ਨਾਲ ਇਹੀ ਗੱਲਬਾਤ ਕਰਾਂਗੇ ਜੀ। ਸਭ ਤੋਂ ਪਹਿਲੀ ਨਿਸ਼ਾਨੀ ਜਿਹੜੀ ਤੁਹਾਨੂੰ ਪਰਮਾਤਮਾ ਜੀ ਦੇ ਵੱਲੋਂ ਦਿੱਤੀ ਜਾਂਦੀ ਹੈ ਕਿ ਜਦ ਵੀ ਕੋਈ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਟਾਰਗੇਟ ਬਾਰੇ ਸੋਚਦਾ ਹੀ ਨਹੀਂ, ਬਲਕਿ ਉਸ ਵਿੱਚ ਸਫਲਤਾ ਪਾਉਣ ਲਈ ਬਹੁਤ ਜ਼ਿਆਦਾ ਮਿਹਨਤ ਵੀ ਕਰਦਾ ਹੁੰਦਾ ਹੈ, ਤਾਂ ਉਸ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਸ ਦੀ ਮਿਹਨਤ ਸਫਲ ਹੋਣ ਵਾਲੀ ਹੈ। ਉਸ ਦੀ ਜ਼ਿੰਦਗੀ ਇਸ ਮਿਹਨਤ ਦੇ ਸਦਕਾ ਹੀ ਹੁਣ ਬਦਲ ਜਾਵੇਗੀ। ਤੁਹਾਡੀ ਲਾਈਫ ਵਿੱਚ ਕੋਈ ਬਹੁਤ ਵੱਡਾ ਬਦਲਾਵ ਹੋਣ ਵਾਲਾ ਹੈ, ਕਿਉਂਕਿ ਸਿਰਫ ਵੱਡੇ ਵੱਡੇ ਸੁਪਨੇ ਹੀ ਵੇਖ ਲੈਣਾ ਕਾਮਯਾਬੀ ਦੀ ਨਿਸ਼ਾਨੀ ਨਹੀਂ ਹੁੰਦੀ। ਉਹਨਾਂ ਸੁਪਨਿਆਂ ਨੂੰ ਪੂਰਿਆਂ ਕਰਨਾ, ਉਹਦੇ ਲਈ ਦਿਨ ਰਾਤ ਨੂੰ ਇੱਕ ਕਰ ਦੇਣਾ, ਉਹ ਫਿਰ ਸੁਪਨੇ ਪੂਰੇ ਹੋ ਜਾਂਦੇ ਹਨ। ਇਹ ਤਾਂ ਸਾਧ ਸੰਗਤ ਜੀ ਸਿਰਫ ਸ਼ੁਰੂਆਤ ਹੁੰਦੀ ਹੈ, ਕਿਉਂਕਿ ਕੁਝ ਬੇਅੰਤ ਤੇ ਅਜੀਬ ਕਰਨ ਦੇ ਲਈ ਕੋਈ ਵੱਡਾ ਕੰਮ ਕਰਨਾ ਵੀ ਜ਼ਰੂਰੀ ਹੁੰਦਾ ਹੈ। ਅਤੇ ਬਹੁਤ ਵਾਰ ਇਦਾਂ ਵੀ ਹੁੰਦਾ ਹੈ ਕਿ ਇਨਸਾਨ ਇਸ ਚੀਜ਼ ਦੇ ਲਈ ਬਹੁਤ ਜ਼ਿਆਦਾ ਕੰਮ ਕਰ ਰਿਹਾ ਹੁੰਦਾ ਹੈ, ਉਹ ਇਸ ਵਿੱਚ ਸਫਲ ਤਾਂ ਹੋ ਹੀ ਜਾਂਦਾ ਹੈ, ਨਾਲ ਹੀ ਉਸਨੂੰ ਕਿਸੇ ਹੋਰ ਚੀਜ਼ ਵਿੱਚ ਵੀ ਕਾਮਯਾਬ ਹੋਣ ਦੇ ਨਵੇਂ-ਨਵੇਂ ਰਸਤੇ ਮਿਲ ਜਾਂਦੇ ਹਨ। ਭਾਵ ਕਿ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਈ ਵਾਰ ਤੁਸੀਂ ਛੋਟਾ ਬਿਜ਼ਨਸ ਸ਼ੁਰੂ ਕਰਦੇ ਹੋ ਤੇ ਨਾਲ ਦੇ ਨਾਲ ਤੁਹਾਨੂੰ ਕੋਈ ਵੱਡੀ ਆਫਰ ਮਿਲ ਜਾਂਦੀ ਹੈ ਜਾਂ ਕੋਈ ਹੋਰ ਬਿਜ਼ਨਸ ਤੁਸੀਂ ਨਾਲ ਉਸਦੇ ਸਟਾਰਟ ਕਰ ਲੈਂਦੇ ਹੋ, ਤਾਂ ਜਿਸ ਦੇ ਨਾਲ ਤੁਹਾਡੇ ਧਨ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਕੋਈ ਬਹੁਤ ਜ਼ਿਆਦਾ ਕੰਮ ਕਰ ਰਿਹਾ ਹੁੰਦਾ ਹੈ, ਜੇਕਰ ਸੱਚ ਕਿਹਾ ਜਾਵੇ ਤਾਂ ਉਹ ਹਾਰਡ ਵਰਕ ਕਰ ਰਿਹਾ ਹੁੰਦਾ ਹੈ। ਬਾਅਦ ਵਿੱਚ ਉਸ ਨੂੰ ਸਮਾਰਟ ਵਰਕ, ਦੋਵਾਂ ਹੀ ਲਾਈਫਾਂ ਦੇ ਵਿੱਚ ਉਸ ਦਾ ਕੀਮਤੀ ਰੋਲ ਹੋ ਜਾਂਦਾ ਹੈ, ਕਿਉਂਕਿ ਹਾਰਡ ਵਰਕ ਤੋਂ ਸਮਾਰਟ ਵਰਕ ਦਾ ਰਸਤਾ ਨਿਕਲ ਜਾਂਦਾ ਹੈ। ਫਿਰ ਆਦਮੀ ਨੂੰ ਸਮਝ ਆ ਜਾਂਦੀ ਹੈ ਕਿ ਇਸ ਦੇ ਨਾਲ ਜ਼ਿਆਦਾ ਮੁਨਾਫਾ ਹੋਵੇਗਾ ਤੇ ਕਿਸ ਦੇ ਨਾਲ ਘੱਟ ਹੋਵੇਗਾ। ਜ਼ਿਆਦਾ ਮੁਨਾਫੇ ਦੇ ਰਸਤੇ ਉਸ ਦੇ ਲਈ ਉਸ ਨੂੰ ਮਿਲਣੇ ਸ਼ੁਰੂ ਹੋ ਜਾਂਦੇ ਹਨ।
ਹੁਣ ਗੱਲ ਕਰ ਲਈਏ ਜੀ ਦੂਜੀ ਨਿਸ਼ਾਨੀ ਦੇ ਬਾਰੇ ਕਿ ਜੇਕਰ ਤੁਹਾਨੂੰ ਕਦੀ ਇਹ ਮਹਿਸੂਸ ਹੋਵੇ ਕਿ ਤੁਹਾਡੇ ਅੰਦਰ ਇੱਕਦਮ ਸਾਰੀਆਂ ਆਦਤਾਂ ਤੇ ਵਿਚਾਰ ਕਿਤੇ ਗਵਾਚ ਰਹੇ ਹਨ ਤੇ ਹਮੇਸ਼ਾ ਤੁਹਾਨੂੰ ਤੁਹਾਡੇ ਸਹੀ ਮਾਰਗ ਦੇ ਟਾਰਗੇਟ ਤੋਂ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜਾਂ ਤੁਸੀਂ ਆਪ ਹੀ ਇਹਨਾਂ ਆਦਤਾਂ ਤੇ ਵਿਚਾਰਾਂ ਨੂੰ ਛੱਡਣ ਦੀ ਹਮੇਸ਼ਾ ਦੇ ਲਈ ਕੋਸ਼ਿਸ਼ ਕਰ ਰਹੇ ਹੁੰਦੇ ਸੀ, ਪਰ ਤੁਹਾਡੇ ਕੋਲੋਂ ਛੱਡੀਆਂ ਨਹੀਂ ਜਾ ਰਹੀਆਂ। ਭਾਵ ਕਿ ਸਾਧ ਸੰਗਤ ਜੀ, ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਮਨ ਦੇ ਅੰਦਰ ਜਿਹੜੇ ਵੀ ਔਗਣ ਹੁੰਦੇ ਹਨ, ਅਸੀਂ ਕਈ ਵਾਰ ਉਹਨਾਂ ਨੂੰ ਛੱਡਣਾ ਤਾਂ ਚਾਹੁੰਦੇ ਹਾਂ, ਪਰ ਅਸੀਂ ਆਦਤ ਤੋਂ ਮਜਬੂਰ ਹੁੰਦੇ ਹਾਂ, ਸਾਡੇ ਕੋਲ ਛੱਡੇ ਨਹੀਂ ਜਾਂਦੇ। ਪਰ ਜਦੋਂ ਪਰਮਾਤਮਾ ਜੀ ਦੀ ਮਿਹਰ ਸਾਡੇ ਉੱਤੇ ਬਣ ਜਾਂਦੀ ਹੈ ਤਾਂ ਅਸੀਂ ਉਹਨਾਂ ਨੂੰ ਵਿਚਾਰਾਂ ਨੂੰ ਛੱਡਣ ਬਾਰੇ ਸੋਚ ਰਹੇ ਹੁੰਦੇ ਹਾਂ ਅਤੇ ਆਪਣੇ ਅੰਦਰ ਡਿਸਪਲਿਨ ਲਿਆਉਣ ਦੀ ਕੋਸ਼ਿਸ਼ ਵੀ ਕਰ ਰਹੇ ਹੁੰਦੇ ਹਾਂ। ਭਾਵੇਂ ਇਹ ਤੁਹਾਡੀ ਕੋਸ਼ਿਸ਼ ਲਈ ਕਿਉਂ ਨਾ ਹੋਵੇ, ਪਰ ਇਹ ਗੱਲ ਪੱਕੀ ਹੋ ਜਾਂਦੀ ਹੈ ਕਿ ਕੁਝ ਵੱਡਾ ਤੇ ਵਧੀਆ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ, ਜਿਸ ਨਾਲ ਹੁਣ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤਾਂ ਹੀ ਤੁਹਾਡੇ ਅੰਦਰੋਂ ਗਲਤ ਚੀਜ਼ਾਂ ਨੂੰ ਛੱਡਣ ਦਾ ਵਿਚਾਰ ਤੁਹਾਡੇ ਅੰਦਰ ਪਰਮਾਤਮਾ ਜੀ ਆਪ ਹੀ ਕਰ ਦਿੰਦੇ ਹਨ, ਜਾਂ ਤੁਸੀਂ ਆਪ ਹੀ ਇਹਨਾਂ ਗੱਲਾਂ ਤੇ ਆਉਣਾ ਸ਼ੁਰੂ ਕਰ ਦਿੰਦੇ ਹੋ। ਹੁਣ ਗੱਲ ਕਰਦੇ ਹਾਂ ਜੀ ਤੀਸਰੀ ਨਿਸ਼ਾਨੀ ਦੇ ਬਾਰੇ ਕਿ ਜੇਕਰ ਤੁਹਾਨੂੰ ਕਿਸੇ ਨੂੰ ਵੇਖ ਕੇ ਜਲਣ ਦੀ ਭਾਵਨਾ ਹੁਣ ਪੈਦਾ ਨਹੀਂ ਹੁੰਦੀ, ਭਾਵੇਂ ਕੋਈ ਤੁਹਾਡੇ ਵਾਂਗ ਕੰਮ ਹੀ ਕਿਉਂ ਨਾ ਕਰ ਰਿਹਾ ਹੋਵੇ, ਭਾਵੇਂ ਤੁਹਾਡੇ ਸਾਹਮਣੇ ਕੋਈ ਜ਼ਿਆਦਾ ਤਰੱਕੀ ਕਰ ਰਿਹਾ ਹੋਵੇ, ਭਾਵੇਂ ਉਹ ਤੁਹਾਡਾ ਰਿਸ਼ਤੇਦਾਰ, ਸਾਕ ਸੰਬੰਧੀ ਜਾਂ ਕੋਈ ਦੋਸਤ ਮਿੱਤਰ ਹੀ ਕਿਉਂ ਨਾ ਹੋਵੇ, ਜੇਕਰ ਉਹ ਤੁਹਾਡੇ ਸਾਹਮਣੇ ਤੁਹਾਨੂੰ ਤਰੱਕੀ ਕਰਦਾ ਦਿਖੇ ਪਰ ਤੁਹਾਨੂੰ ਉਸ ਦੇ ਨਾਲ ਕੋਈ ਫਰਕ ਨਾ ਪਵੇ, ਤੁਸੀਂ ਆਪਣੇ ਆਪ ਨੂੰ ਉਸ ਸਾਹਮਣੇ ਗਰੀਬ ਨਾ ਸਮਝੋ। ਤੁਹਾਡੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੀ ਭਾਵਨਾ ਹੀ ਦੂਰ ਹੋ ਜਾਵੇ ਤਾਂ ਸਮਝ ਲੈਣਾ ਕਿ ਤੁਸੀਂ ਸਫਲਤਾ ਦੇ ਰਾਹ ਉੱਪਰ ਚੱਲ ਰਹੇ ਹੋ। ਪਰਮਾਤਮਾ ਜੀ ਤੁਹਾਨੂੰ ਇਸ਼ਾਰਾ ਕਰ ਰਹੇ ਹਨ ਕਿ ਤੁਸੀਂ ਚੰਗੇ ਰਸਤੇ ਤੇ ਹੁਣ ਚੱਲਣਾ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਤੁਸੀਂ ਆਪਣੇ ਆਪ ਨੂੰ ਉੱਥੇ ਹੀ ਵੇਖੋਗੇ ਤੇ ਤੁਸੀਂ ਆਪਣੇ ਆਪ ਨੂੰ ਵੇਖਣਾ ਚਾਹੁੰਦੇ ਵੀ ਹੋ, ਕਿਉਂਕਿ ਕੋਈ ਸ਼ਾਇਦ ਹੀ ਕਿਸੇ ਨੂੰ ਕੰਪਲੀਟ ਕਰਕੇ ਉਸ ਤੋਂ ਅੱਗੇ ਜਾ ਸਕਦਾ ਹੈ, ਕਿਉਂਕਿ ਅਸੀਂ ਕੰਪੀਟੀਸ਼ਨ ਕਰਦਿਆਂ ਕਰਦਿਆਂ ਉਸ ਵਰਗੇ ਹੋ ਤਾਂ ਜਾਂਦੇ ਹਾਂ, ਇਸ ਨਾਲ ਮੁਕਾਬਲਾ ਵੀ ਕਰ ਰਹੇ ਹੁੰਦੇ ਹਾਂ, ਪਰ ਸਾਧ ਸੰਗਤ ਜੀ, ਅੱਗੇ ਜਾਣ ਲਈ ਜਾਂ ਆਪਣੇ ਆਪ ਨੂੰ ਉਸ ਆਦਮੀ ਤੋਂ ਅੱਗੇ ਲੈ ਕੇ ਜਾਣ ਲਈ ਓਰੀਜਨੈਲਿਟੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਅਤੇ ਉਹ ਉਦੋਂ ਹੀ ਆਉਂਦੀ ਹੈ ਜਦੋਂ ਤੁਸੀਂ ਆਪਣੇ ਆਪ ਨਾਲ ਮੁਕਾਬਲਾ ਕਰਦੇ ਹੋ, ਕਿਸੇ ਦੂਜੇ ਨਾਲ ਨਹੀਂ। ਹੁਣ ਗੱਲ ਕਰਦੇ ਹਾਂ ਜੀ ਚੌਥੀ ਨਿਸ਼ਾਨੀ ਦੇ ਬਾਰੇ ਕਿ ਜੇਕਰ ਤੁਹਾਨੂੰ ਕਦੇ ਲਾਈਫ ਵਿੱਚ ਇੱਦਾਂ ਲੱਗੇ ਕਿ ਤੁਸੀਂ ਆਪਣੇ ਆਪ ਦੀਆਂ ਤਾਰੀਫਾਂ ਕਰਨ ਲੱਗ ਗਏ ਹੋ, ਭਾਵੇਂ ਤੁਹਾਨੂੰ ਕੋਈ ਵੀ ਨਹੀਂ ਕਹਿੰਦਾ ਜਾਂ ਤੁਹਾਡੇ ਬਾਰੇ ਕੋਈ ਕੁਝ ਵੀ ਨਹੀਂ ਸੋਚਦਾ, ਪਰ ਤੁਹਾਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਹੋਵੇ, ਤੁਸੀਂ ਆਪਣੀ ਤਾਰੀਫ ਦੀ ਦੁਨੀਆ ਵਿੱਚ ਬਸ ਡੁੱਬੇ ਹੀ ਰਹਿੰਦੇ ਹੋ ਜਾਂ ਲਗਾਤਾਰ ਆਪਣੀਆਂ ਤਾਰੀਫਾਂ ਦੀ ਲੜੀ ਬਣਾਉਂਦੇ ਰਹਿੰਦੇ ਹੋ, ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੀ ਲਾਈਫ ਵਿੱਚ ਕੁਝ ਬਹੁਤ ਵੱਡਾ ਚੇਂਜ ਆਉਣ ਵਾਲਾ ਹੈ, ਕਿਉਂਕਿ ਇਹੋ ਜਿਹਾ ਐਟੀਟਿਊਡ ਪਰਮਾਤਮਾ ਬਹੁਤ ਘੱਟ ਲੋਕਾਂ ਨੂੰ ਹੀ ਦਿੰਦੇ ਹਨ, ਪਰ ਜਦੋਂ ਦਿੰਦੇ ਹਨ ਤਾਂ ਉਸ ਦੀ ਕਿਸਮਤ ਪੂਰੀ ਤਰ੍ਹਾਂ ਚਮਕ ਜਾਂਦੀ ਹੈ। ਕਿਉਂਕਿ ਜਦ ਮਨੁੱਖ ਨੂੰ ਆਪਣੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਮੇਰੇ ਅੰਦਰ ਕੋਈ ਵੀ ਨੈਗੇਟਿਵ ਗੁਣ ਨਹੀਂ ਹੈ, ਮੈਂ ਕੋਈ ਵੀ ਮਾੜੇ ਕਰਮ ਨਹੀਂ ਕਰ ਰਿਹਾ, ਉਸ ਨੂੰ ਇਹ ਵੀ ਅਹਿਸਾਸ ਹੋ ਜਾਵੇ ਕਿ ਮੇਰੇ ਉੱਪਰ ਪਰਮਾਤਮਾ ਦੀ ਮਿਹਰ ਹੋਵੇਗੀ ਹੀ ਹੋਵੇਗੀ, ਤਾਂ ਸਮਝ ਲੈਣਾ ਕਿ ਪਰਮਾਤਮਾ ਦੀ ਮਿਹਰ ਉਸ ਉੱਪਰ ਹੋ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਜੀ ਪੰਜਵੀਂ ਨਿਸ਼ਾਨੀ ਦੇ ਬਾਰੇ ਕਿ ਜੇਕਰ ਤੁਹਾਨੂੰ ਆਪਣੇ ਆਪ ਅਤੇ ਆਪਣੇ ਕੰਮ ਤੋਂ ਇਲਾਵਾ ਦੀਨ ਦੁਨੀਆ ਵਿੱਚ ਕੀ ਹੋ ਰਿਹਾ ਹੈ ਉਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਅਤੇ ਤੁਸੀਂ ਫਾਲਤੂ ਦੀਆਂ ਚੀਜ਼ਾਂ ਵਿੱਚ ਆਪਣਾ ਸਮਾਂ ਵੀ ਬਰਬਾਦ ਨਹੀਂ ਕਰਦੇ, ਪੂਰੀ ਤਰ੍ਹਾਂ ਦੇ ਨਾਲ ਬਸ ਆਪਣੇ ਹੀ ਕੰਮ ਤੇ ਫੋਕਸ ਕਰਦੇ ਹੋ। ਸਾਧ ਸੰਗਤ ਜੀ, ਕਈ ਵਾਰ ਆਪਾਂ ਆਪਣੇ ਆਸ-ਪਾਸ ਵੇਖਦੇ ਹੀ ਹਾਂ ਕਿ ਲੋਕਾਂ ਨੂੰ ਆਪਣੇ ਘਰ ਨਾਲੋਂ ਜ਼ਿਆਦਾ ਟੈਨਸ਼ਨ ਦੂਜਿਆਂ ਦੇ ਘਰ ਦੀ ਹੁੰਦੀ ਹੈ ਕਿ ਉਸ ਘਰ ਵਿੱਚ ਕੀ ਹੋ ਰਿਹਾ ਹੈ। ਜੇਕਰ ਕਿਸੇ ਦੇ ਘਰ ਵਿੱਚ ਗਰੀਬੀ ਹੈ ਤਾਂ ਅਕਸਰ ਲੋਕ ਕਹਿ ਦਿੰਦੇ ਹਨ ਕਿ ਇਸ ਦੇ ਕਰਮ ਹੀ ਮਾੜੇ ਹਨ, ਇਹ ਕੰਮ ਨਹੀਂ ਕਰਦਾ ਤਾਂ ਇਸ ਦੇ ਘਰ ਗਰੀਬੀ ਹੈ, ਤੇ ਉਸ ਨਾਲ ਨਾਤਾ ਤੋੜ ਲੈਂਦੇ ਹਨ। ਤੇ ਜੇਕਰ ਕੋਈ ਆਪਣੇ ਘਰ ਵਿੱਚ ਚੰਗੀ ਰੋਟੀ ਖਾ ਰਿਹਾ ਹੈ, ਕੋਈ ਚੰਗਾ ਪਹਿਨ ਰਿਹਾ ਹੈ, ਤਾਂ ਉਸ ਬਾਰੇ ਵੀ ਅਸੀਂ ਆਪਣੇ ਘਰ ਬੈਠੇ ਹੀ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੰਦੇ ਹਾਂ ਕਿ ਪਤਾ ਨਹੀਂ ਇਸ ਕੋਲ ਪੈਸਾ ਕਿੱਥੋਂ ਆ ਰਿਹਾ ਹੈ, ਕਿੱਥੋਂ ਇਸ ਦੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਹਨ, ਇਸ ਨੂੰ ਇੰਨਾ ਖਰਚਾ ਪਤਾ ਨਹੀਂ ਕਿਵੇਂ ਵਾਰਾ ਖਾਂਦਾ ਹੈ। ਅਸੀਂ ਲੋਕਾਂ ਦੀਆਂ ਹੀ ਟੈਨਸ਼ਨਾਂ ਚੁੱਕ ਕੇ ਆਪਣਾ ਦਿਮਾਗ ਨੂੰ ਘੁਮਾਉਂਦੇ ਰਹਿੰਦੇ ਹਾਂ, ਪਰ ਜੇਕਰ ਸਾਡਾ ਦਿਮਾਗ ਇਹਨਾਂ ਗੱਲਾਂ ਨੂੰ ਛੱਡ ਕੇ ਪਰਮਾਤਮਾ ਦੇ ਰਸਤੇ ਵੱਲ ਤੁਰ ਪਵੇ, ਸਾਨੂੰ ਕਿਸੇ ਨਾਲ ਕੋਈ ਫਰਕ ਨਾ ਪਵੇ, ਕੋਈ ਵੀ ਮਨੁੱਖ ਜੋ ਮਰਜ਼ੀ ਕਰੇ, ਜੋ ਮਰਜ਼ੀ ਕੰਮ ਕਰੇ, ਜੋ ਮਰਜ਼ੀ ਤਰੱਕੀ ਕਰੇ, ਸਾਨੂੰ ਇਸ ਦੇ ਨਾਲ ਕੋਈ ਵੀ ਫਰਕ ਨਾ ਪਵੇ। ਬਸ ਅਸੀਂ ਜੇ ਉਹਦੀਆਂ ਚੰਗਿਆਈਆਂ ਹਨ ਤਾਂ ਅਸੀਂ ਉਸ ਨੂੰ ਮੁਬਾਰਕ ਦਈਏ, ਜੇਕਰ ਉਸ ਦੀ ਕੋਈ ਕਮਜ਼ੋਰੀ ਹੈ ਤਾਂ ਉਸ ਵਿੱਚ ਉਸ ਦੀ ਹੈਲਪ ਕਰ ਦਈਏ, ਤਾਂ ਤੁਸੀਂ ਸਮਝ ਲੈਣਾ ਕਿ ਪਰਮਾਤਮਾ ਦੀ ਤੁਹਾਡੇ ਉੱਪਰ ਮਿਹਰ ਹੋ ਚੁੱਕੀ ਹੈ ਤੇ ਤੁਹਾਨੂੰ ਪਰਮਾਤਮਾ ਜੀ ਦੇ ਵੱਲੋਂ ਇਹ ਨਿਸ਼ਾਨੀਆਂ ਦਿੱਤੀਆਂ ਜਾ ਰਹੀਆਂ ਹਨ ਕਿ ਤੁਸੀਂ ਹੁਣ ਚੰਗੇ ਰਸਤੇ ਤੇ ਚੱਲ ਪਏ ਹੋ, ਹੁਣ ਤੁਹਾਡੇ ਤੇ ਪਰਮਾਤਮਾ ਜੀ ਦੀ ਮਿਹਰ ਹੋਣੀ ਲਾਜ਼ਮੀ ਹੈ। ਕਿਉਂਕਿ ਸਾਧ ਸੰਗਤ ਜੀ, ਪਰਮਾਤਮਾ ਜੀ ਵੀ ਇਹੋ ਜਿਹੇ ਲੋਕਾਂ ਨੂੰ ਹੀ ਪਸੰਦ ਕਰਦੇ ਹਨ ਜਿਨ੍ਹਾਂ ਦੇ ਅੰਦਰ ਇਹ ਪੰਜ ਗੁਣ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।